ਆਪ ਕੀ ਆਵਾਜ਼ ਸਮਾਚਾਰ ਆਪ ਤਾ अयोध्या ਵਿੱਚ 22 ਜਨਵਰੀ ਨੂੰ ਭਗਵਾਨ ਸ਼੍ਰੀ ਰਾਮ ਲੱਲਾ ਦੇ ਬਰਾਚਮਾਨ ਹੋਣ ਦਾ ਸਮਾਂ ਜਿਵੇਂ ਜਿਵੇਂ ਨੇੜੇ ਆ ਰਿਹਾ ਹੈ ਤਾਂ ਰਾਮ ਭਗਤਾਂ ਚ ਉਤਸ਼ਾਹ ਵੀ ਓਮੇ ਓਮੇ ਵੱਜ। ਜਿਸ ਦਾ ਨਜ਼ਾਰਾ ਬੀਤੇ ਦਿਨ ਹੀ ਮੋਗਾ ਚ ਦੇਖਣ ਨੂੰ ਮਿਲਿਆ ਇਸ ਦੌਰਾਨ ਮੋਗਾ ਦੇ ਬਾਜ਼ਾਰ ਚ কুমਿਆਰ ਭਾਈਚਾਰੇ ਦੇ ਲੋਕਾਂ ਨੇ ਹੱਥਾਂ ਚ ਮਿੱਟੀ ਦੇ ਦੀਵੇ ਦੀ ਪੈਕਿੰਗ ਲੈ ਕੇ ਬਾਜ਼ਾਰਾਂ ਦੇ ਦੁਕਾਨਦਾਰਾਂ ਨੂੰ ਵੰਡਦੇ ਨਜ਼ਰ ਆਏ। ਇਸੇ ਦੌਰਾਨ কুমਿਆਰ ਭਾਈਚਾਰੇ ਦੇ ਲੋਕ ਟੋਲ ਦੀ ਥਾਪ ਤੇ ਨੱਚਦੇ ਹੋਏ ਜੈ ਸ਼੍ਰੀ ਰਾਮ ਦੇ ਜਕਾਰੇ ਲਾਉਂਦੇ ਹੋਏ ਅੱਗੇ ਵਧ ਰਹੇ ਸਨ। ਪੰਛੀ ਸ੍ਰੀ RAM ਦੀਪ ਪ੍ਰਾਣ ਪ੍ਰਤੀਸ਼ਟਾ ਹੋਣ ਜਾ ਰਹੀ ਹੈ। ਉਹਦੀ ਖੁਸ਼ੀ ਦੇ ਵਿੱਚ ਸਾਡਾ ਜਿਹੜਾ ਪੂਰਾ ਪਰਜਾਪਤ ਸਮਾਜ ਆ ਉਹਨਾਂ ਨੇ ਇੱਕ ਮੀਟਿੰਗ ਕੀਤੀ ਗਈ। ਇਸ ਨੂੰ ਬੜੇ ਉਲਸਾ ਨਾਲ ਮਨਾਇਆ ਜਾਵੇ। ਔਰ ਉਹਦੀ ਖੁਸ਼ੀ ਦੇ ਵਿੱਚ ਸਾਰੇ ਸ਼ਹਿਰ ਤੇ ਪਰਜਾਪਤ ਸਮਾਜ ਵੱਲੋਂ ਘਰ-ਘਰ ਦੀਵੇ ਵੰਡੇ ਜਾ ਰਹੇ ਆ ਤਾਂ ਕਿ ਹਰ ਘਰ ਦੇ ਵਿੱਚ ਦੀਪ ਮਾਲਾ ਹੋਵੇ 22 ਤਰੀਕ ਨੂੰ। ਕੋਈ ਵੀ ਘਰ ਹੋ ਜਾਣਾ ਹੋਵੇ ਜਿਹੜਾ ਉਸ ਦਿਨ ਦੀਪ ਮਾਲਾ ਬਿਨਾਂ ਤਾਂ ਰਹਿ ਜਾਵੇ। ਕਿੰਨੇ ਦੀਵੇ ਵੰਡੇ ਜਾ ਰਹੇ ਆ ਤੁਹਾਡੇ ਵੱਲੋਂ? ਅਸੀਂ ਇਹ 25000 ਦੀ ਵਾਏ ਜਿਹੜਾ ਅਸੀਂ ਹੁਣ ਸਾਡਾ ਲੱਧਿਆ ਜਿਹੜਾ ਰੇੜੇ ਦੇ ਅਸੀਂ ਲੱਦ ਕੇ ਪਰ ਜੇ ਬਸ ਸਮਝ ਲੋ ਵੰਡ ਰਿਹਾ ਸ਼ਹਿਰ 'ਚ ਬਾਕੀ ਅਸੀਂ ਮੱਲਿਆ ਜਿਹਾ ਹੀ ਵੰਡ ਰਹੇ ਆ 25000 ਦੀ ਵਾ ਸਾਡਾ ਲਕਸ਼ਯ ਹਰ ਸ਼ਹਿਰ 'ਚ ਹਰ ਘਰ ਨੂੰ ਵੰਡਿਆ ਜਾਵੇ ਵੰਡ ਰਿਹਾ ਬਾਜ਼ਾਰ ਦੇ ਵਿੱਚ ਵੀ ਵੰਡ ਰਿਹਾ ਤੁਹਾਨੂੰ ਵੀ ਅੱਜ ਜਿਹੜਾ ਦੀਵੇ ਦਿੱਤੇ ਗਏ ਹੈ ਕੀ ਕਹੋਗੇ ਮੈਂ ਇਹਦੇ ਬਾਰੇ ਲੋਕ ਤਾਂ ਪਹਿਲਾਂ ਤਾਂ ਸਾਰੇ ਸਮਾਜ ਨੂੰ ਸਾਰੇ ਹਿੰਦੁਸਤਾਨ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਉਸ ਤੋਂ ਬਾਅਦ ਜਿਹੜੀ ਅੱਜ ਇਹ ਦੀਵੇ ਵੰਡਣ ਦੀ ਮੁਹਿੰਮ ਪ੍ਰਜਾਪਤ ਸਮਾਜ ਵੱਲੋਂ ਚਲਾਈ ਗਈ ਹੈ ਇਹ ਬੜੀ ਖੁਸ਼ੀ ਦਾ ਮਾਹੌਲ ਬਣਿਆ ਜੋ ਰਾਮ ਮੰਦਰ ਬਣ ਰਿਹਾ 500 ਸਾਲ ਦੀ ਮਿਹਨਤ ਬਲੀਦਾਨ ਸਦਕਾ ਵੀ ਇਹ ਜਿਹੜਾ ਮੰਦਰ ਬਣ ਰਿਹਾ ਉਸ ਖੁਸ਼ੀ ਦੇ ਵਿੱਚ ਲੋਕ ਆਪੋ ਤਾਪੀ ਇਸ ਗੱਲ ਤੇ ਲੱਗੇ ਆ ਵੀ ਕੋਈ ਕਹਿੰਦਾ ਦੀਵੇ ਜਗਾਈਏ ਕੋਈ ਕਹਿੰਦੇ ਆ ਸਫਾਈ ਕਰੀਏ ਕੋਈ ਕਿਸੇ ਵੀ ਹਰ ਤਰ੍ਹਾਂ ਦੀ ਆਪਦੀ ਖੁਸ਼ੀ ਨਾਲ ਲੋਕ ਲੱਗੇ ਹੋਏ ਆ ਲੋਕ ਕਹਿੰਦੇ ਸ਼ੀਤਲਾ ਆ ਰਹਾ ਪਰ ਮੈਂ ਕਹਿੰਦਾ ਇਹ ਰਾਮ ਲੈਰ ਆ ਇਹ ਰਾਮਚੰਦਰ ਜੀ ਦਾ ਪ੍ਰਤਾਪ ਹੈ ਇੰਨੀ ਠੰਡ ਦੇ ਵਿੱਚ ਬੱਚੇ ਬਜ਼ੁਰਗ ਸਭ ਸ਼ਹਿਰ ਦੇ ਵਿੱਚ ਦੀਵੇ ਮੋਮਬਤੀਆਂ ਲੜੀਆਂ ਝੰਡੇ ਡੰਡੇ ਸਭ ਕੁਝ ਮਤਲਬ ਲਾਰੇ ਨੇ ਬੜੀ ਖੁਸ਼ੀ ਦਾ ਮਾਹੌਲ ਹੈ ਪਹਿਲਾਂ ਪਾਲ ਦੇ ਵਿੱਚ ਇੱਕ ਦੀਵਾਲੀ ਆਂਦੀ ਸੀ ਪਰ ਹੁਣ ਜਿਹੜੇ ਜਿਹੜੇ ਰਾਮ ਭਗਤਾਂ ਰਾਮ ਦੂਤ ਉਹਨਾਂ ਵੱਲੋਂ ਦੀਵੇ ਵੰਡ ਕੇ ਦੀਵਾਲੀ ਜਿਹੜੀ ਨਵੀਂ ਜਿਹੜੀ ਲਿਆਂਦੀ ਜਾ ਰਹੀ ਹੈ ਦੇਖੋ ਇਹ ਬੜੀ ਖੁਸ਼ੀ ਦਾ ਮਾਹੌਲ ਹੈ 500 ਸਾਲ ਇੱਕ ਮੁਗਲ ਬਾਦਸ਼ਾਹ ਨੇ ਜੋ ਤਸ਼ੱਦਦ ਕੀਤੀ ਸੀ 500 ਸਾਲ ਪਹਿਲਾਂ ਉਸ ਨੂੰ ਅੱਜ 2024 ਦੇ ਵਿੱਚ ਉਹ ਸੁਪਨਾ ਹਿੰਦੂ ਸਮਾਜ ਦਾ ਸਕਾਰ ਹੋ ਰਿਹਾ ਹੈ 70 ਸਾਲ ਸਾਨੂੰ ਆਜ਼ਾਦ ਹੋਇਆ ਨੂੰ ਹੋ ਗਏ ਆ ਪਰ ਕਿਸੇ ਵੀ ਸਰਕਾਰ ਨੇ ਇਹ ਗੱਲ ਨਹੀਂ ਸੋਚੀ ਵੀ ਹਿੰਦੂਆਂ ਦੀ ਆਸਥਾ ਉਸ ਮੰਦਿਰ ਦੇ ਨਾਲ ਉਸ ਜਗ੍ਹਾ ਦੇ ਨਾਲ ਜੁੜੀ ਹੋਈ ਹੈ ਵੀ ਉਹਨੂੰ ਸਕਾਰ ਕੀਤਾ ਜਾਵੇ ਮੈਂ ਧੰਨਵਾਦ ਕਰਦਾ ਮੋਦੀ ਸਰਕਾਰ ਦਾ ਤੇ ਭਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ ਜਿਨੇ ਹਿੰਦੂਆਂ ਲਈ ਇਹ ਇੱਕ ਸੁਪਨਾ ਸੀਗਾ ਉਹਨੂੰ ਸਕਾਰ ਕੀਤਾ ਕੀ ਅਪੀਲ ਕਰਾਂਗੇ ਜਿਹੜੀ 22 ਤਰੀਕ ਨੂੰ ਪ੍ਰਾਣ ਪਿੱਤਾ ਹੋ ਰਹੀ ਹੈਗੀ ਉਸ ਨੂੰ ਲੈ ਕੇ ਕੀ ਅਪੀਲ ਕਰਾਂਗੇ ਸ਼ਹਿਰ ਵਾਸੀ ਮੈਂ ਸ਼ਹਿਰ ਵਾਸੀਆਂ ਨੂੰ ਸਾਰੇ ਸਮਾਜ ਨੂੰ ਸਾਰੇ ਆਪਣੇ ਦੇਸ਼ ਵਾਸੀਆਂ ਨੂੰ ਇਹੀ ਅਪੀਲ ਕਰੂੰਗਾ ਵੀ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋ ਕਿਉਂਕਿ ਇਹ ਸਭ ਦਾ ਸਾਂਝਾ ਮੰਦਿਰ ਬਣ ਰਿਹਾ ਵਾ ਵੀ ਇੱਥੇ ਜੋ ਸਿੱਖ ਧਰਮ ਨੇ ਵੀ ਆਪ ਦਾ ਉਥੇ ਯੋਗਦਾਨ ਪਾਇਆ ਵਾ ਵੀ ਸਭ ਕੁਝ ਮਤਲਬ ਸਭ ਦੇ ਇੱਕ ਇਕੱਠ ਦੇ ਨਾਲ ਇਹ ਸੁਪਨਾ ਸਕਾਰ ਹੋ ਰਿਹਾ ਵਾ 500 ਸਾਲ ਦਾ ਸੁਪਨਾ 300 ਸਾਲ ਦੀ 200 ਸਾਲ ਦੀ ਕਾਨੂੰਨੀ ਲੜਾਈ ਤੋਂ ਬਾਅਦ ਇਹ ਸੁਪਨਾ ਸਕਾਰ ਹੋ ਰਿਹਾ ਵਾ ਇਹੀ ਗੱਲ ਸ਼ਬਦ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਫਿਰ જય ਸ਼੍ਰੀ ਰਾਮ ਕਹੂੰਗਾ ਸ਼੍ਰੀ ਨਾਮਜਿੰਦਰ ਭਗਵਾਨ ਨੇ ਇੰਨੀ ਕਿਰਪਾ ਕੀਤੀ ਹੈ ਜਿਹੜਾ ਸਾਰਾ ਹਿੰਦੁਸਤਾਨ ਹੀ ਹੈ ਜਿਹੜਾ ਉਹ ਹਰਨੋ ਉਲਾਸ ਦੇ ਨਾਲ ਇਹ ਦੀਵਾਲੀ ਮਨਾ ਮਨਾਇ ਜਾ ਰਿਹਾ ਹੈ ਅਸੀਂ ਉਸ ਖੁਸ਼ੀ ਦੇ ਵਿੱਚ ਹੀ 25000 ਦੀਵੇ ਆਪਣੇ ਰੇੜੇ ਤੇ ਲੰਦ ਗਏ ਪੂਰੇ ਬਾਜ਼ਾਰ ਦੇ ਵਿੱਚ ਅਸੀਂ ਜਾਣੇ ਵੀ ਕੋਈ ਕਰ ਰਿਹਾ ਨਾ ਜਵੇ ਦੀਵੇ ਜਗਾਉਣ ਤੋਂ ਅਸੀਂ ਜਾਣੇ ਖੁਸ਼ੀ ਖੁਸ਼ੀ ਆਪਣੇ ਘਰਾਂ 'ਚ ਦੀਵੇ ਜਗਾਓ ਤੇ ਪ੍ਰਭੂ ਸ਼੍ਰੀ ਰਾਮ ਦੇ ਗੁਣ ਗਾਓ ਪੂਰੇ ਪੱਤੀ ਰਾਮ ਤੇਂਦਰਵਾਰਾ ਜੀ ਕੀ ਜੈ ਅਸੀਂ ਮਹੱਲੇ ਦੇ ਵਿੱਚ ਤਾਂ ਆਪਣੇ ਘਰਾਂ ਤੋਂ ਸਪਲਾਈ ਕਰੀ ਜਾਂਦੇ ਜੀ ਤੇ ਹੁਣ ਅਸੀਂ ਮੇਨ ਬਾਜ਼ਾਰ ਦਾ ਇੱਕ ਮੁੱਦਾ ਬਣਾਇਆ ਸੀ ਅਸੀਂ ਉਹ ਸ਼ੁਰੂ ਤੋਂ ਲੱਗੇ ਆਂ ਤੇ ਸਾਰੇ ਮੇਨ ਬਾਜ਼ਾਰ ਦੇ ਵਿੱਚ ਅਸੀਂ ਜਦੋਂ ਤੱਕ ਸਾਡੇ ਖਤਮ ਨਹੀਂ ਹੁੰਦੇ ਅਸੀਂ ਦੱਬੀ ਤੇ ਜਾਣਾ ਜੀ ਤੁਹਾਡੇ ਵੱਲੋਂ ਪਹਿਲਾਂ ਅਕਸ਼ਤ ਜਿਹੜੀ ਸੇਵਾ ਨਿਭਾਈ ਗਈ ਅਕਸ਼ਤ ਹੀ ਵੰਡੇਗੇ ਤੇ ਕਾੜ ਵੀ ਵੰਡੇਗੇ ਨਮੰਤਰ ਪੱਤਰ ਦੇ ਪੈ ਗਿਆ ਜਾਂ ਅੱਜ ਦੀਵੇ ਵੰਡ ਰਹੇ ਹਾਂ ਕੀ ਕਹੋ ਪਰਮਾਤਮਾ ਕਰਾ ਰਿਹਾ ਇਸ਼ਾਰਾ ਕੁਝ ਇਹਿੰਦੇ ਬਸ ਦੀ ਗੱਲ ਹੈ ਅੱਜ ਪਰਮਾਤਮਾ ਨੇ ਇੰਨੇ ਜੋਗੇ ਕੀਤੇ ਆ ਤੇ ਸਾਰੇ ਖੁਸ਼ੀ-ਖੁਸ਼ੀ ਆਹ ਕੰਮ ਅਸੀਂ ਕਰਨ ਜਾ ਰਹੇ ਆ ਸਾਰੇ ਸਮਾਜ ਦੇ ਸਾਡੇ ਪ੍ਰਧਾਨ ਜੀ ਧਰਮਵੀਰ ਜੀ ਮਨੀਸ਼ ਮੈਦਰਾ ਜੀ ਇੱਧਰ ਨਰੇਸ਼ ਕੁਮਾਰ ਜੀ ਕਿੰਨੇ ਸਾਡੇ ਸਾਰੇ ਸਮਾਜ ਦੇ ਨਾਲ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਆ ਇਹ ਬਹੁਤ ਖੁਸ਼ੀ ਦਾ ਮੌਕਾ ਜੀ